ਅੱਛਾ ਵੀਰ ਜੀ, ਵੀਰ ਹਰਮਨ ਦੇ ਨਾਲ ਕਿੰਨੇ ਕੁ ਟਾਈਮ ਤੋਂ ਜੁੜੇ ਹੋਏ ਤੁਸੀਂ?
ਕਾਫੀ ਟਾਈਮ ਤੋਂ ਜੀ, 1 ਸਾਲ ਤੋਂ ਜੁੜੇ ਹੋਏ ਇਹਨਾਂ ਭਾਜੀ ਉਹਨਾਂ ਨਾਲ।
ਅੱਛਾ ਜੀ,
ਬਹੁਤ ਵਧੀਆ ਡੰਗਰ ਲੈ ਕੇ ਆਉਂਦੇ ਆ, ਮੱਝਾਂ ਬਹੁਤ ਹੀ ਵਧੀਆ ਨਸਲ ਦੀਆਂ, ਮੋਹਰਾ ਨਸਲ ਦੀਆਂ।
ਠੀਕ ਹੈ ਜੀ।
ਮੇਰੇ ਤੋਂ 4-5 ਡੰਗਰ ਇਹਨਾਂ ਤੋਂ ਜਾ ਚੁੱਕੇ ਆ ਮੱਝਾਂ।
ਹਾਂਜੀ,
ਅੱਜ ਵੀ ਆ ਮੱਝ ਸਪੈਸ਼ਲ ਮੇਰੇ ਲਈ ਮੰਗਾਈ ਸੀ ਕਿ ਅੱਜ ਲੈਣੀ ਸੀ।
ਠੀਕ ਹੈ ਜੀ, ਠੀਕ ਹੈ ਜੀ। ਪਹਿਲਾਂ ਵੀ ਪਸ਼ੂ ਆਪਾਂ ਇੱਥੋਂ ਫਾਰਮ ਤੋਂ ਲੈ ਕੇ ਗਏ ਹੋਏ ਆ ਜੀ।
ਗਾੜੀ ਕਰਦੇ ਬੱਚੇ।
ਹਾਂਜੀ, ਬਹੁਤ ਲੈ ਕੇ
ਠੀਕ ਹੈ ਜੀ, ਠੀਕ ਹੈ।
ਵੱਡੀਆਂ ਸੰਧੂ ਸਾਹਿਬ ਜਿਹੜੀਆਂ ਦੋ ਝੋਟੀਆਂ ਪਾਈਆਂ ਸੀ, ਉਹ ਉਹਨਾਂ ਖੜੀਆਂ ਵਾ ਆਪਣੇ ਕੋਲ, ਜਿਹੜੀਆਂ ਪਾ ਕੇ ਨਹੀਂ ਗਿਆ ਉਸ ਨੂੰ ਵੀਡੀਓ ਤੇ,
ਇੱਥੋਂ ਹੀ ਜਾਂਦੇ ਲਗਾਤਾਰ ਇਹ ਪਿਛਲੀ ਵਾਰ ਦੋ ਤੁਸੀਂ ਪਾਈਆਂ ਸੀ, ਉਹ
ਹਾਂਜੀ ਹਾਂਜੀ ਹਾਂਜੀ,
ਉਹ ਇਹਨਾਂ ਖੜੀਆਂ ਵੀਰ ਉਹਨਾਂ ਨੇ ਜੀ।
ਵੀ ਆਪਣੇ ਕੋਲ ਗਈਆਂ ਜੀ।
ਠੀਕ ਹੈ। ਤੇ ਚੰਗਾ ਦੁੱਧ ਦੇ ਰਹੀਆਂ ਭਾਜੀ?
ਬਹੁਤ ਵਧੀਆ ਜੀ,
ਵੇਖਿਆ ਜੇ ਕੱਲੀ ਕਹਿਣ ਵਾਲੀ ਗੱਲ ਤੇ ਨਹੀਂ, ਆਪਣੇ ਗਾਹਕ ਵੀਰ ਵੇਖਦੇ ਪਏ ਆ।
ਬਹੁਤ ਵਧੀਆ, ਜੋ ਜਿੰਨਾ ਇਹਨਾਂ ਆਖਿਆ ਓਨਾ ਹੀ ਆ ਰਿਹਾ ਜੀ।
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਇਹ ਵੀਰ ਪਹਿਲੇ ਵੀ ਕਾਫੀ ਇੱਥੋਂ ਦੋਸਤੋ ਪਸ਼ੂ ਲੈ ਗਏ ਨੇ। ਪਿਛਲੀਆਂ ਵੀਡੀਓ ਦੇ ਵਿੱਚ ਦੋ ਆਪਾਂ ਝੋਟੀਆਂ ਬੜੀਆਂ ਵੱਡੀਆਂ ਪਾਈਆਂ ਸੀ, ਕਿ ਦੱਸ ਦਿੱਤਾ ਵੀਰਾਂ ਦਾ ਵੀ ਜਿੰਨਾ ਦੁੱਧ ਕਿਹਾ ਗਿਆ ਸੀਗਾ ਤਕਰੀਬਨ ਮੇਨਟੇਨ ਬਣਿਆ, ਉਹਨਾਂ ਪੀਕ ਤੇ ਦੁੱਧ ਜਿਹੜੀ ਆ ਝੋਟੀ ਆ ਜਾਂ ਮੱਝ ਲੈ ਕੇ ਗਏ ਨੇ ਉਹ ਚਵਾ ਰਹੀ ਆ। ਹੋਰ ਵੀਰੇ ਕੋਈ ਗੱਲਬਾਤ ਕਹਿਣੀ ਹੋਵੇ ਤੇ?
ਬਹੁਤ ਵਧੀਆ ਵੀਰ ਜੀ, ਕਿਸੇ ਭੈਣ ਭਰਾ ਨੇ ਜਿਹਨੇ ਵੀ ਮੱਝ ਲੈਣੀ ਹੈ ਇੱਥੋਂ,
ਗਾੜੀ
ਹਾਂਜੀ,
ਬਹੁਤ ਵਧੀਆ ਗਾਈਡ ਕਰਦੇ ਆ। ਕੋਈ ਇਹੋ ਜਿਹਾ ਕੋਈ ਚੱਕਰ ਨਹੀਂ ਆ, ਆ ਕੇ ਜਿੰਨਾ ਚਿਰ ਮਰਜ਼ੀ ਚੋ ਵੇਖੋ,
ਗਾੜੀ
ਆਹ
ਕੋਈ ਜਿੰਨਾ ਇਹ ਦੱਸਣਗੇ ਜੋ ਹੋਊਗਾ ਮੱਝ 'ਚ ਉਹੀ ਨਿਕਲੂਗਾ ਜੀ।
ਸਹੀ ਹੈ, ਸਹੀ ਹੈ ਜੀ, ਸਹੀ ਹੈ।
ਹਾਂਜੀ,
ਲਓ ਦੋਸਤੋ, ਬਾਕੀ ਆਪਾਂ ਵੀ ਸਾਰੇ ਆਪਣੇ ਸੱਜਣ ਭੈਣ ਭਰਾਵਾਂ ਨੂੰ ਅਪੀਲ ਕਰਦੇ ਹਾਂ, ਰਿਕੁਐਸਟ ਬੇਨਤੀ ਕਰਦੇ ਰਹਿੰਦੇ ਹਾਂ ਵੀ ਜਿਸ ਥਾਂ ਤੋਂ ਜਿਸ ਫਾਰਮ ਤੋਂ ਵੀ ਆਪਣੀ ਕਵਰੇਜ ਹੁੰਦੀ ਆ ਉੱਥੇ ਆਣ ਕੇ ਚੋ ਕੇ ਪਸਮਾ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਕਿਉਂ ਪੈਸੇ ਦੋਸਤੋ ਵੱਡੀ ਕੀਮਤ ਲਾ ਕੇ ਹੀ ਪਸ਼ੂ ਜਿਹੜਾ ਪ੍ਰਾਪਤ ਹੁੰਦਾ, ਚੰਗਾ ਪਸ਼ੂ ਧਨ ਖਰੀਦਿਆ ਜਾਂਦਾ, ਠੀਕ ਆ। ਸੋ ਇਹ ਵੀਰ ਸਨ ਜਿਹੜੇ ਅੱਜ ਬਿਲਕੁਲ ਹਾਜ਼ਰ ਸਨ ਤੇ ਇਹਨਾਂ ਨੂੰ ਜਿਹੜੀ ਇਹ ਮੱਝ ਵੀਰ ਹਰਮਨ ਨੇ ਸੌਂਪ ਦਿੱਤੀ ਆ, ਠੀਕ ਆ ਜੀ, ਸੇਲ ਕਰ ਦਿੱਤੀ ਆ ਤੇ ਹੁਣ ਇਹ ਵੀਰ ਉਹਨਾਂ ਦੇ ਪਾਸ ਚਲੀ ਗਈ ਹੈ, ਠੀਕ ਆ ਜੀ।
ਵੇਖੇ ਤਾਂ ਇਹਨੂੰ ਲੈ ਆ ਇਧਰੋਂ,
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਨੇੜੇ ਪਿੰਡ ਆ ਦੋਸਤੋ ਰਾਣੀ ਵਲਾਹ, ਬ੍ਰਹਮਪੁਰਾ ਪਿੰਡ ਬਿਲਕੁਲ ਨਾਲ ਲੱਗਦਾ। ਵੀਰ ਹਰਮਨ ਦੇ ਕੋਲ ਆਇਆ ਦੋਸਤੋ ਤੇ ਮੋਹਰਾ ਬਰੀਡ ਦੀਆਂ ਜਿਹੜੀਆਂ ਮੱਝਾਂ ਝੋਟੀਆਂ ਇਸ ਕਿੱਲੇ ਦੇ ਉੱਪਰ ਇਸ ਫਾਰਮ ਤੇ ਆਉਂਦੀਆਂ ਰਹਿੰਦੀਆਂ ਨੇ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ ਇਸ ਫਾਰਮ ਤੋਂ, ਸੋ ਬਹੁਤ ਟੌਪ ਟੌਪ ਦੀ ਕੁਆਲਿਟੀ ਵੀਰ ਲੈ ਕੇ ਹਾਜ਼ਰ ਹੁੰਦਾ। ਤੇ ਅੱਜ ਵੈਸੇ ਟੋਟਲ ਨਗਾਂ ਦੀ ਗੱਲ ਕਰੀਏ ਤੇ ਕੋਈ 8 ਤੋਂ 9 ਨਗ ਨੇ ਟੋਟਲ, ਪਰ ਜਿਹੜੇ ਅੱਜ ਆਪਾਂ ਤੁਹਾਨੂੰ ਦਿਖਾ ਦੇਣੇ ਆ ਦੋਸਤੋ ਉਹ 4 ਨਗ ਦਿਖਾਉਣੇ ਆ, ਠੀਕ ਆ ਜੀ। ਸੋ ਬਾਕੀ ਜਿਹੜੇ ਨਗ ਆ, ਕਿਉਂਕਿ ਪਸ਼ੂ ਬਿਲਕੁਲ ਤਾਜ਼ੇ ਸੱਜਰ ਆਏ ਆ, ਤੇ ਕੋਈ ਕੱਲ ਪਰਸੋਂ ਤੱਕ ਆਪਾਂ ਤੁਹਾਨੂੰ ਬਾਕੀ ਜਿਹੜੇ ਪਸ਼ੂ ਵੀ ਦਿਖਾ ਦਾਂਗੇ।
ਸਾਈਡ ਤੇ ਜਾਓ।
ਤੇ ਜਿਹੜੇ ਫਿਲਹਾਲ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਅੱਜ 4 ਪਸ਼ੂ ਤੁਹਾਨੂੰ ਦਿਖਾਉਣੇ ਆ। ਪਹਿਲਣਾ ਦੂਜਣਾ ਝੋਟੀਆਂ ਨੇ, 2 ਪਹਿਲਣਾ ਝੋਟੀਆਂ ਨੇ, 2 ਦੂਜੇ ਸੂਬੇ ਦੇ ਵਿੱਚ ਆ, ਤੇ ਬਾਕੀ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ।
ਹੈਲੋ
ਸੋ ਪੂਰੀ ਡਿਟੇਲ ਫੁੱਲ ਰਿਕਾਰਡ ਜਿਹੜਾ ਦੋਸਤੋ ਤੁਹਾਨੂੰ ਇਹਨਾਂ ਝੋਟੀਆਂ ਦਾ ਮਿਲ ਜਾਊਗਾ।
ਹੈਲੋ,
ਤੇ ਖਾਸ ਵਿਜ਼ਿਟ ਤੁਸੀਂ ਪਿੰਡ ਰਾਣੀ ਵਲਾਹ ਕਰਨੀ ਆ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ।
10 ਮਿੰਟ ਖਲੋ ਕੇ ਫੋਨ ਕਰ ਮੈਨੂੰ।
ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਨਵੇਂ ਇਸ ਫਾਰਮ ਤੇ, ਤੇ ਬਿਲਕੁਲ ਝੋਟੀਆਂ ਜਿਹੜੀਆਂ ਦੋਸਤੋ ਖਾਸ ਤੌਰ ਤੇ ਮੋਹਰਾ ਬਰੀਡ ਦੀਆਂ ਝੋਟੀਆਂ ਆਉਂਦੀਆਂ ਨੇ।
ਹੂੰ ਹੂੰ
ਸੋ ਦੋਸਤੋ ਆਜੋ ਕਰਦੇ ਹਾਂ ਗੱਲਬਾਤ ਵੀਰ ਹਰਮਨ ਦੇ ਨਾਲ, ਪੁੱਛ ਲਾਂਗੇ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ।
ਤੇ ਬਾਕੀ ਪੂਰੀਆਂ ਟੌਪ ਟੌਪ ਦੀਆਂ ਝੋਟੀਆਂ ਦੋਸਤੋ ਹੋਣਗੀਆਂ, ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ ਹੁੰਦੀਆਂ ਤੇ ਪੂਰਾ ਦੁੱਧ ਦਾ ਰਿਕਾਰਡ ਹੁਣ ਬੌਲੇ ਤੋਂ ਪੂਰੀਆਂ ਸਾਫ਼ ਹੋ ਗਈਆਂ ਨੇ, ਠੀਕ ਆ ਜੀ, ਖਾਲੀ ਕਰਤੀਆਂ ਨੇ, ਬੌਲੇ ਤੋਂ ਸਾਫ਼ ਹੋ ਗਈਆਂ। ਤੇ ਫਿਲਹਾਲ ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣਾ ਸੁਣਾਓ, ਠੀਕ ਠਾਕ?
ਬਹੁਤ ਵਧੀਆ ਵੀਰੇ ਹਰਮਨ, ਠੀਕ ਠਾਕ। ਅੱਛਾ ਵੀਰ ਹਰਮਨ, ਵਧੀਆ ਰਿਸਪੌਂਸ ਆਈ ਜਾਂਦਾ, ਵੀਰ ਭਰਾ ਕਾਫੀ ਜੁੜ ਗਏ ਹੋਣਗੇ ਪਸ਼ੂ, ਚਲੋ ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ ਵੀਰ ਜੀ, ਬਹੁਤ ਦੂਰ ਦੂਰ ਤੱਕ ਵੀਰ ਜੀ। ਹੁਣ ਅੱਜ ਕੱਲ੍ਹ ਆਪਣੀ ਨਾ ਤੁਹਾਨੂੰ ਮੈਂ ਫੋਨ ਕੀਤਾ ਵੀਡੀਓ ਪਾਉਣੀ, ਉਦੋਂ ਪਹਿਲਾਂ ਆਪਣੇ ਨਾ ਆਏ ਜਲੰਧਰ ਤੋਂ, ਇੱਕ ਮੱਝ ਉਹਨਾਂ ਨੇ ਖੜੀ, ਇੱਕ ਸ਼ਾਹਕੋਟ ਦੇ ਬੰਦੇ ਲੈ ਗਏ ਜੀ।
ਹਾਂਜੀ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ
ਅੱਛਾ ਹਰਮਨ ਵੀਰੇ, ਜਿੱਦਾਂ ਅੱਜ ਆਪਾਂ ਜ਼ਿਕਰ ਕੀਤਾ, ਟੋਟਲ ਵੈਸੇ ਤਾਂ 8 9 ਕੁ ਪਸ਼ੂ ਹੈਗੇ, 8 ਕੁ, ਤੇ ਇਹਨਾਂ ਦੇ ਵਿੱਚੋਂ ਅੱਜ ਆਪਾਂ 4 ਕੇ ਜਿਹੜੀਆਂ ਮੱਝਾਂ ਝੋਟੀਆਂ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਤੁਸੀਂ ਆਂਦੇ ਸੀ ਵੀ ਕੱਲ ਪਰਸੋਂ ਤੱਕ ਬਿਲਕੁਲ ਸਾਹਮਣੇ ਪੇਸ਼ ਕਰ ਦਾਂਗੇ।
ਉਹ ਸੰਧੂ ਸਾਹਿਬ ਬੋਲੇ ਤੋਂ ਸਾਫ਼ ਹੋਈਆਂ ਮੱਝਾਂ ਜੀ, ਉਹਨਾਂ ਖਾਵਾਂਗੇ ਪਰਸੋਂ ਆਪਾਂ ਪਾ ਦਾਂਗੇ ਵੀਡੀਓ ਉਹਨਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਜ ਫਿਲਹਾਲ ਵੀਰੇ ਜਿਹੜੀਆਂ ਆਪਾਂ ਇਹ ਝੋਟੀਆਂ ਦਿਖਾਉਣੀਆਂ, ਦੋ ਦੂਜੇ ਤੇ ਦੋ ਹੀ ਪਹਿਲੇ ਪਹਿਲੇ ਸੂਏ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਦੋਸਤੋ ਬਿਲਕੁਲ ਨਵੇਂ ਨਕੋਰ ਪਸ਼ੂ ਆ ਤੇ ਚੰਗੀਆਂ ਝੋਟੀਆਂ ਕੱਟੀਆਂ ਆਉਂਦੀਆਂ ਨੇ। ਮੈਨੂੰ ਲੱਗਦਾ ਵੀ ਪਹਿਲਾਂ ਵੀ ਆਪਾਂ ਵੀਡੀਓ ਪਾਏ ਆ ਪਸ਼ੂਆਂ ਦੀ ਪਾਈਆਂ ਨੇ, ਤੇ ਦੂਜੇ ਪਹਿਲਾਂ ਦੂਜੇ ਨੇ ਝੋਟੀਆਂ ਜਿਹੜੀਆਂ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੀਆਂ ਨੇ। ਹਰਮਨ ਵੀਰ, ਅੱਜ ਜੇਕਰ ਇਹਨਾਂ ਝੋਟੀਆਂ ਦੀ ਗੱਲ ਕਰੀਏ, ਬੌਲੇ ਤੋਂ ਸਾਫ਼ ਹੋ ਗਈਆਂ ਨੇ ਤੇ ਫਿਲਹਾਲ ਹੁਣ ਕਿੰਨੇ ਕਿੰਨੇ ਤੇ ਚੱਲ ਰਹੇ ਆ ਜੇਕਰ ਆਪਾਂ ਕੱਚੇ ਬੌਲੇ ਦੇ ਦੁੱਧ ਦੀ ਗੱਲ ਕਰ ਲਈਏ?
ਹਾਂਜੀ ਹਾਂਜੀ। ਸੰਧੂ ਸਾਹਿਬ ਇਹ ਹਮਾਰੇ ਥੱਲੇ 15 ਕਿਲੋ ਤਿਆਰ ਆ ਜੀ ਦੁੱਧ।
ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਥੱਲੇ 15 ਕਿਲੋ ਬਿਲਕੁਲ ਨੈਟ ਤਿਆਰ ਹੈ ਜੀ।
15 ਕਿਲੋ ਰੈਡੀ ਆ। ਇਸ ਤੋਂ ਬਾਅਦ ਸੈਕਿੰਡ ਜਿਹੜੀ ਆ ਆਪਣੀ ਆ,
ਹਾਂਜੀ ਹਾਂਜੀ। ਇਹ ਜੀ ਗੱਬਣ।
ਇਹ ਗੱਬਣ ਆ ਗਈ ਆ।
ਹਾਂਜੀ।
ਠੀਕ ਹੈ ਜੀ। ਤੇ ਇੱਧਰ ਦੋ ਝੋਟੀਆਂ ਜਿਹੜੀਆਂ ਪਹਿਲੇ ਪਹਿਲੇ ਸੂਬੇ ਸੂਈਆਂ,
ਇਹਨਾਂ ਥੱਲੇ ਜੀ ਸਾਫ ਹੋ ਗਏ 11 11 12 12 ਕਿਲੋ ਬੋਲੇ ਤੇ ਜੀ, ਸਾਫ ਹੀ ਹੋਇਆ ਜੀ ਅਜੇ, ਬਿਲਕੁਲ ਤਾਜ਼ੀਆਂ ਹੁੰਦੀਆਂ।
11 11 12 12 ਕਿਲੋ ਵੀ ਬੌਲੇ ਦੇ ਵਿੱਚ ਕੋਈ ਕੱਚਾ ਬੌਲੇ ਮੰਨ ਲੇ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਵੀਰ ਹਰਮਨ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰ ਲੈਂਦੇ ਆ।
ਹਾਂਜੀ ਹਾਂਜੀ।
ਇਹਦੀ ਡਿਟੇਲ ਕੀ ਆ? ਦੂਜਾ ਸੂਆ ਇਹ ਸੂਈ ਆ।
ਦੂਜਾ ਸੂਆ ਸੂਈ ਸੰਧੂ ਸਾਹਿਬ,
ਇਹ ਦਿਨ ਕਿੰਨੇ ਹੋ ਗਏ ਨੂੰ ਅੱਜ ਸੂਈ ਨੂੰ?
ਹਫਤਾ ਹੋਇਆ ਜੀ ਇਹਦੇ।
ਹਫਤਾ। ਮਗਰ ਇਹਦਾ ਕੱਟਾ ਹੀ ਆ, ਮੇਲ ਕਾਫ ਮਗਰ।
ਹਾਂਜੀ ਹਾਂਜੀ, ਕੱਟਾ ਜੀ। ਹਾਂਜੀ ਹਾਂਜੀ,
ਲਓ ਦੋਸਤੋ, ਇੱਕ ਹਫਤੇ ਦੀ ਇਹ ਸੂਈ ਆ, ਠੀਕ ਆ ਜੀ। ਤੇ ਬਾਕੀ ਹਾਈਟ ਲੈਂਥ ਪਹਿਲਾਂ ਹੀ ਆਪਾਂ ਦੱਸ ਦਿੰਦੇ ਤੁਹਾਨੂੰ ਵੀ ਵੱਡੀਆਂ ਝੋਟੀਆਂ ਨੇ ਸਾਰੀਆਂ, ਕੱਦ ਕਾਠ ਬਹੁਤ ਵਧੀਆ, ਚੰਗੇ ਸੋਹਣੇ ਵੱਡੇ ਹਾਈਟ ਕੱਦ ਦੇ ਵਿੱਚ ਆ। ਤੇ ਇਹਦੇ ਥੱਲੇ ਤੁਸੀਂ ਦੱਸਿਆ 15 ਕਿਲੋ ਹੁਣ ਨੈਟ ਤਿਆਰ ਆ ਜਿਹੜਾ।
ਬਿਲਕੁਲ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ 15 ਕਿਲੋ ਦੋਸਤੋ ਜਿਹੜਾ ਹੁਣ ਇਹਦੇ ਥੱਲੇ ਨੈਟ ਦੁੱਧ ਹਾਜ਼ਰ ਆ ਹਫਤੇ ਦੀ ਸੂਈ ਦੇ ਥੱਲੇ। ਆਹ ਫੇਸ ਕੁਆਲਿਟੀ ਤੋਂ ਸਰੀਰਕ ਬਣਤਰ ਦੀ ਜੇਕਰ ਗੱਲ ਕਰੀਏ ਤੇ ਬਹੁਤ ਵਧੀਆ ਫਿਟਨੈਸ ਆ ਪੂਰੀ, ਤੁਸੀਂ ਵੇਖੋ, ਠੀਕ ਆ ਜੀ, ਪੂਰੀ ਜੰਮੀ ਪਲੀ ਆ।
ਬਹੁਤ ਵੱਡੀ ਮੱਝ ਆ ਸੰਧੂ ਸਾਹਿਬ। ਦੂਜੀ ਗੱਲ ਇਹ ਆ ਵੀ ਇਹ ਮੱਝ ਦਾ ਸੌਦਾ ਹੋ ਗਿਆ ਤੇ ਆਪਾਂ ਵੀਡੀਓ ਦੇ ਵਿੱਚ ਆ ਰੱਸਾ ਫੜਾ ਦੇਣਾ ਉਹਨਾਂ ਨੂੰ, ਵੀਰ ਹੋਣੀ ਅੰਦਰ ਬੈਠੇ ਆ।
ਓਕੇ, ਠੀਕ ਹੈ ਜੀ, ਠੀਕ ਆ।
ਹਾਂਜੀ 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 ਹਾਂਜੀ, ਹੋ ਗਿਆ ਜੀ।
ਮਤਲਬ ਕਿ ਖਰੀਦ ਲਈ ਆ ਵੀਰਾਂ ਨੇ। ਕਿੱਥੋਂ ਦੇ ਵੀਰ ਨੇ?
ਇਹ ਚੋਲਾ ਸਾਹਿਬ ਦੇ ਆ ਜੀ।
ਆਪਣੇ ਲੋਕਲ ਨਾਲ ਲੱਗਦੇ ਪਿੰਡ ਦੇ ਹੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਹੁਤ ਵਧੀਆ ਚੰਗੀ ਸ਼ਾਨਦਾਰ ਕੁਆਲਿਟੀ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਉਣੀ ਆਪਾਂ ਤੁਹਾਨੂੰ, ਠੀਕ ਆ। ਸੋ ਦੋਸਤੋ ਇਹਦਾ ਸੌਦਾ ਜਿਹੜਾ ਉਹ ਹੋ ਗਿਆ ਤੇ ਫਿਲਹਾਲ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਲਾਸਟ ਦੇ ਵਿੱਚ ਜਿਹੜੇ ਗਾਹਕਾਂ ਵੀਰਾਂ ਨੇ ਖਰੀਦੀ ਆ ਉਹ ਵੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਾਂਗੇ, ਠੀਕ ਹੈ ਜੀ। ਤੇ ਇਹ ਝੋਟੀ ਜਿਹੜੀ ਆ ਸੇਲ ਹੋ ਚੁੱਕੀ ਆ, ਸੋ ਇੱਕ ਵਾਰੀ ਵਿਖਾ ਦਿੰਦੇ ਆ। ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਤੁਸੀਂ ਵੇਖੋਗੇ ਤਾਂ ਕੋਈ 8 9 8 7 ਨਗ ਜਿਹੜੇ ਆ ਮੌਜੂਦ ਹੁੰਦੇ ਆ ਇਸ ਫਾਰਮ ਦੇ ਉੱਪਰ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਸੋਹਣੀ ਹਾਈਟ ਲੈਂਥ ਫੁੱਲ ਬਟਾ ਫੁੱਲ ਨਸਲ ਬਰੀਡ ਦੇ ਵਿੱਚ ਅਕਸਰ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ ਇਸ ਫਾਰਮ ਦੇ ਉੱਪਰ। ਹਾਂ ਮੋੜ ਦੋ।
ਅੱਛਾ ਹਰਮਨ ਵੀਰੇ, ਨਾਰਮਲ ਜੇਕਰ ਹੁਣ 15 ਕੁ ਕਿਲੋ ਚਵਾ ਰਹੀ ਹੈ ਤੇ ਇੱਥੋਂ ਕੁ ਤੱਕ ਜਾਂ ਇਸ ਤੋਂ ਉੱਪਰ ਵੀ ਚੱਲਣ ਦੀ ਸੰਭਾਵਨਾ ਹੈਗੀ ਪੀਕ ਤੇ?
ਨਹੀਂ ਚੱਲੂਗੀ ਇਹ ਹਫਤਾ 17-18 ਕਿਲੋ ਦੁੱਧ ਦਊਗੀ ਆਰਾਮ ਨਾਲ ਜੀ।
17-18 ਲੀਟਰ ਚਵਾ ਦੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਭਰਾਵੋ, ਠੀਕ ਆ। ਸੋ ਨਾਲ ਦੀ ਨਾਲ ਜਿਹੜਾ ਦੋਸਤੋ ਆਪਾਂ ਇੱਕ ਕਪੈਸਿਟੀ ਪੁੱਛ ਕੇ ਵੀ ਤੁਹਾਨੂੰ ਦੱਸੀ ਜਾਵਾਂਗੇ, ਕਿਉਂਕਿ ਜਿਹੜੇ ਵੀਰ ਮੈਨੂੰ ਲੱਗਦਾ ਵੀ ਜਿਹੜੇ ਵੀਰਾਂ ਦਾ ਪ੍ਰੋਫੈਸ਼ਨ ਹੈਗਾ, ਠੀਕ ਆ ਜੀ, ਇਸ ਕਿੱਤੇ ਦੇ ਵਿੱਚ, ਤੇ ਉਹ ਤੁਹਾਨੂੰ ਦੱਸ ਸਕਦੇ ਵੀ ਕਿੰਨਾ ਕੁ ਚਲੋ ਝੋਟੀ ਜਿਹੜਾ ਕਿੰਨਾ ਕੁ ਇਹ ਮੱਝਾਂ ਜਿਹੜੀਆਂ ਦੁੱਧ ਚਵਾ ਦੇਣਗੀਆਂ ਪੀਕ ਤੇ। ਤੇ ਇਸ ਵਕਤ 15 ਕਿਲੋ ਤੇ ਜਿਹੜੀ ਇਹ ਚੱਲ ਰਹੀ ਸੀ, ਸੌਦਾ ਦਾ ਹੋ ਗਿਆ। ਤੇ ਵੀਰ ਬਾਕੀ ਹਰਮਨ ਦਾ ਰੇਟ ਰੂਟ ਜਿਹੜਾ ਆਪਣੇ ਫੋਨਾਂ ਤੇ ਉਹੀ ਆ, ਤੇ ਕੋਈ ਦੱਸਣਾ ਚਾਹੋਗੇ ਤਾਂ ਦੱਸ ਵੀ ਸਕਦੇ ਜੇ ਕਿਸੇ ਨੂੰ।
ਫੋਨਾਂ ਤੇ ਸੰਧੂ ਸਾਹਿਬ। ਨਹੀਂ ਸੰਧੂ ਸਾਹਿਬ, ਫੋਨ ਤੇ ਹੈ ਜੀ।
ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ।
ਲਓ ਵੀ ਇੱਕ ਸੈਕਿੰਡ ਨੰਬਰ ਤੇ ਦੋਸਤੋ ਜਿਹੜੀ ਤੁਹਾਨੂੰ ਝੋਟੀ ਦਿਖਾਉਣੇ ਆ, ਇਹ ਵੀਰ ਸੂਆ ਕਿੰਨਵਾਂ, ਦੂਜਾ ਸੂਈ ਹੈ ਵੀ ਇਹ ਗੱਭਣ ਹੈ?
ਇਹ ਗੱਭਣ ਹੈ, ਦੂਜਾ ਸੂਆ ਸੂਣੀ ਹੈ ਜੀ।
ਇਹ ਗੱਭਣ ਆ, ਦੂਜੇ ਸੂਏ ਸੂਣੀ ਆ ਇਹ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨੇ ਕੁ ਦਿਨ ਵੈਸੇ ਹਜੇ ਬਾਕੀ ਇਹਦੇ?
ਤਿਆਰ ਹੀ ਸੰਧੂ ਸਾਹਿਬ, ਲਊਗੀ 2-3 ਦਿਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ ਵੈਸੇ ਤਿਆਰੀ ਤੁਸੀਂ ਵੇਖ ਸਕਦੇ ਜੇ ਵੀ ਕੰਪਲੀਟ ਆ ਵੀਰਾਂ ਦਾ, ਵੀ ਕੋਈ 2-3 ਦਿਨ ਹਜੇ ਕੱਢ ਜਾਊਗੀ। ਸੋ ਚੌੜੇ ਪਿੱਠ ਪੁੜ ਦੇ ਵਿੱਚ ਖੋਲ ਕੇ ਤੋੜ ਕੇ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਉਣੇ ਆ। ਤੇ ਆਹ ਹਾਈਟ ਲੈਂਥ ਤੁਸੀਂ ਚੈੱਕ ਕਰੋ, ਫੁੱਲ ਉੱਚਾ ਵੱਡਾ ਕੱਦ ਕਾਠ, ਤੇ ਤਿਆਰੀ ਇਹਦੀ ਦੋਸਤੋ ਆਲਮੋਸਟ ਕੰਪਲੀਟ ਆ, ਕੋਈ 2 ਦਿਨਾਂ ਤੱਕ 3 ਦਿਨਾਂ ਤੱਕ ਜਿਹੜੀ ਸੂਪੂਗੀ। ਸੋ ਚੌੜਾ ਪਿੱਠ ਪੁੜਾ, ਸੋ ਪੂਰਾ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ। ਅੱਗੇ ਜਿਹੜਾ ਦੋਸਤੋ ਕੋਈ ਤੁਰੇ ਜਾਂਦਾ ਬੰਦਾ ਨਹੀਂ ਤੁਹਾਨੂੰ ਨਜ਼ਰ ਆਊਗਾ, ਜਿਵੇਂ ਆਪਾਂ ਵੇਖੀਏ ਆ ਕਰੋ ਚੈੱਕ। ਸੋ ਫੁੱਲ ਹਾਈਟ ਲੈਂਥ ਦੇ ਵਿੱਚ, ਸੋ ਅਡਰ ਕੁਆਲਿਟੀ ਬਹੁਤ ਸੋਹਣੀ, ਮੋਟਾ ਥਣ ਥੁਣ ਜਿਹੜਾ ਦੋਸਤੋ ਬਹੁਤ ਕੁਆਲਿਟੀ ਵਾਲਾ ਲੱਗਾ, ਮੋਟਾ ਗੋਲ ਥਣ। ਹਰਮਨ ਵੀਰ, ਇਹ ਨਸਲ ਬਰੀਡ ਦੀ ਜੇਕਰ ਗੱਲ ਕਰੀਏ ਤੇ ਇਲਾਕੇ ਕਿਹੜੇ ਦੀ ਫਿਰ ਇਹ ਬਰੀਡ? ਵੈਸੇ ਜਿੱਦਾਂ ਤੁਸੀਂ ਦੱਸਦੇ ਜੀ ਅਕਸਰ ਉਧਰਲੇ ਇਲਾਕੇ ਦੀ, ਹਰਿਆਣੇ ਦੀ ਸਾਈਡ ਦੀ ਹੈ।
ਉਧਰ ਦੀ ਉਧਰ ਦੀ ਉਧਰ ਦੀ ਸੰਧੂ ਸਾਹਿਬ, ਆਪਾਂ ਇਧਰੋਂ ਮੱਝ ਲੈਂਦੇ ਹੀ ਨਹੀਂ ਆ ਜੀ ਕੋਈ।
ਆ ਠੀਕ ਆ ਜੀ। ਨਾਲੇ ਐਡੇ ਕੱਦ ਬੁੱਤ ਤੇ ਐਡੇ ਅਡਰ ਉਡਰ ਦੀ ਕੁਆਲਿਟੀ ਵਾਲੇ ਪਸ਼ੂ, ਚਲੋ ਇੱਧਰ ਲੋਕਲ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਨਹੀਂ ਹੈਗੇ, ਇੱਧਰ ਤਾਂ ਜਿਹੜਾ ਕ੍ਰੋਸ ਅੰਗ ਦੇ ਵਿੱਚ ਹੀ ਪਸ਼ੂ ਨਿਕਲਦੇ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ ਆ ਕਰੋ ਚੈੱਕ, ਠੀਕ ਹੈ। ਜੇ ਕੋਈ ਥੋੜੀ ਜਿਹੀ ਲਾਗਿਓਂ ਆਪਾਂ ਤੁਹਾਨੂੰ ਆਹ ਫੇਸ ਆ ਥੱਲਿਓਂ ਹਵਾਨੇ ਲੇਵੇ ਦੀ ਵਿਖਾਉਣੇ ਆ। ਆਹ ਵੇਖੋ ਜੀ। ਅੱਛਾ ਵੀਰ ਹਰਮਨ, ਬਾਕੀ ਤਿੱਪਣ ਤੁੱਪਣ ਦੀ ਕਿਸੇ ਤਰ੍ਹਾਂ ਦੀ ਕੋਈ ਆਜਾ ਉਜਾ ਕੋਈ ਪ੍ਰੋਬਲਮ ਤਾਂ ਨਹੀਂ, ਕਿਸੇ ਤਰ੍ਹਾਂ ਦਾ ਕੋਈ ਪਿੱਛੇ ਭਾਰ ਪਿੱਛੇ ਤੇ ਕੋਈ ਮੁਸ਼ਕਲ?
ਸੰਧੂ ਸਾਹਿਬ ਉਹਦੀ ਆਪਣੀ ਗਾਰੰਟੀ ਹੈ ਜੀ ਪਿੱਛੇ ਦੀ। ਆਪਾਂ ਤੁਹਾਨੂੰ ਪਿਛਲੀ ਵੀਡੀਓ ਵੀ ਦੱਸਿਆ, ਆਪਣੀ 15 ਦਿਨਾਂ ਤੱਕ ਗਾਰੰਟੀ ਹੈ ਇਹ ਡੰਗਰ ਦੀ।
ਆ ਠੀਕ ਹੈ ਜੀ, ਠੀਕ ਹੈ ਜੀ,
ਕੋਈ ਦੁੱਧ ਨਹੀਂ ਦਿੰਦਾ ਜਾ ਕੇ ਕੋਈ ਪਿੱਛਾ ਜਾਂ ਕੋਈ ਵੀ ਆਪਣੀ ਮੱਝ ਵਾਪਸ ਭੇਜ ਦੇਣਾ।
ਠੀਕ ਹੈ ਭਰਾ।
ਹਾਂਜੀ। ਇਹਨਾਂ ਜੋ ਸੰਧੂ ਸਾਹਿਬ ਤਿੰਨਾਂ ਮੱਝਾਂ ਜੋ ਕੋਈ ਵੀ ਮੱਝ ਲੈਂਦਾ ਪੰਜਾਬ ਦੇ ਵਿੱਚ, ਕਿਰਾਇਆ ਉਹਨਾਂ ਦਾ ਫ੍ਰੀ
ਅੱਛਾ, ਹੋਮ ਡਿਲੀਵਰੀ ਮਤਲਬ ਕਿ ਹੈਗੀ ਆ।
ਫ੍ਰੀ।
ਠੀਕ ਹੈ ਜੀ। ਤਾਂ ਦੋਸਤੋ ਘਰ ਤੱਕ ਪਹੁੰਚ ਹੋ ਜੂਗੀ। ਫੋਨ ਤੇ ਰੇਟ ਕਰ ਲਿਓ ਮੇਰਾ ਵੀਰ, ਤੈਅ ਕਰ ਲਿਓ, ਫੋਨ ਲਾ ਲਿਓ ਤਾਂ ਫੋਨ ਤੇ ਰੇਟ ਦੱਸੇ ਜਾਣਗੇ, ਠੀਕ ਹੈ ਜੀ। ਸੋ ਜਿਹੜੇ ਵੀਰ ਨੂੰ ਜਿਹੜੀ ਵੀ ਝੋਟੀ ਜਚੂਗੀ ਤੁਸੀਂ ਫੋਨ ਤੇ ਗੱਲ ਕਰ ਲਿਓ ਤੇ ਘਰ ਤੱਕ ਤੁਹਾਡੇ ਪਹੁੰਚ ਹੋ ਜੂਗੀ, ਜੋ ਵੀ ਤੁਹਾਡਾ ਤਾਲਮੇਲ ਜਿੱਥੇ ਵੀ ਤੱਕ ਬਹਿੰਦਾ ਹੋਇਆ ਉਹਨੇ ਰੇਟ ਦੇ ਵਿੱਚ। ਇੱਕ ਨੈਕਸਟ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਦੋਸਤੋ ਝੋਟੀ, ਇਹ ਤੀਜੇ ਨੰਬਰ ਤੇ ਆ। ਤੇ ਸੂਆ ਵੀਰੇ ਪਹਿਲਾ ਸੂਣੀ ਸੂਈ ਆ?
ਹਾਂਜੀ ਹਾਂਜੀ, ਸੂਈ ਹੈ ਜੀ, ਸੂਈ ਹੈ।
ਸੂਈ ਆ। ਅੱਛਾ ਜੀ, ਲਓ ਜੀ ਪਹਿਲਾ ਸੂਆ ਦੋਸਤੋ ਸੂਈ ਆ, ਠੀਕ ਆ।
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਹੈ ਜੀ।
ਤੇ ਕੀ ਡਿਟੇਲ ਆ ਵੀਰ ਹਰਮਨ ਦੀ? ਪਹਿਲਾ ਸੂਆ ਸੂਈ ਦੇਣਗੇ।
ਇਹ ਵੀ ਜੀ ਬੋਲੇ ਤੋਂ ਸਾਫ ਆ, ਦੁੱਧ 12 ਕਿਲੋ ਹੋਊਗਾ ਜੀ ਤਿਆਰ, ਬੋਲੇ ਤੋਂ ਸਾਫ ਹੋ ਗਈ ਜੀ।
ਠੀਕ ਹੈ ਵੀਰ ਜੀ,
ਹਾਂਜੀ ਹਾਂਜੀ, ਇਹਦੇ ਮਗਰ ਕੱਟੀ ਹੈ ਜੀ।
ਠੀਕ ਹੈ ਜੀ। ਲਓ ਜੀ ਬੌਲੇ ਤੋਂ ਸਾਫ ਆ ਦੋਸਤੋ, 12 ਕੁ ਲੀਟਰ ਜਿਹੜਾ ਹੁਣ ਦੁੱਧ ਕੋਈ ਵੀਰ ਸਮਝ ਲਿਆ, ਠੀਕ ਹੈ ਜੀ। 12 ਕੁ ਲੀਟਰ ਹੁਣ ਰੈਡੀ ਆ। ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਪਹਿਲੇ ਸੂਬੇ ਝੋਟੀ ਆ, ਫਸਟ ਟਾਈਮਰ ਆਹ ਫੇਸ ਕੁਆਲਿਟੀ, ਠੀਕ ਹੈ ਜੀ। ਆਹ ਦੇਖੋ ਜੀ। ਸੋ ਪਸ਼ੂ ਵਪਾਰ ਦਾ ਕਿੱਤਾ ਦੋਸਤੋ ਆਪਾਂ ਹਰ ਵਾਰ ਕਹਿੰਦੇ ਆ, 2 ਟਾਈਮ ਚੋਣੀ, 3 ਟਾਈਮ ਚੋਣੀ, ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ, ਕਿਉਂਕਿ ਐਨੀਮਲ ਇੱਕ ਖਰੀਦਣ ਲੱਗਿਆ ਵੀ ਚੰਗੇ ਖਾਸੇ ਪੈਸੇ ਲੱਗ ਜਾਂਦੇ ਜੇਕਰ ਚੰਗਾ ਪਸ਼ੂ ਧਨ ਆਪਾਂ ਖਰੀਦ ਰਹੇ ਆ। ਤੇ ਕੋਈ 2 ਟਾਈਮ 3 ਟਾਈਮ ਤਸੱਲੀ ਕਰਨੀ ਤੁਹਾਡਾ ਵੀ ਫਰਜ਼ ਬਣਦਾ। ਤੇ ਥਣ ਥੁਣ ਦੀ ਜੇਕਰ ਕੁਆਲਿਟੀ ਦੀ ਗੱਲ ਕਰੀਏ, ਲੰਬਾ ਥਣ ਆ ਦੋਸਤੋ, ਦੋਹਰਾ ਥਣ ਕਰਮਾਲੀ ਨੂੰ ਲੱਗਾ। ਸੋ ਝੋਟੀ ਪਹਿਲੇ ਸੂਬੇ ਆ, ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ ਆ, ਲੰਬੇ ਥਣ। ਸੋ ਚਾਰੇ ਥਣਾਂ ਦੀ ਸਪੇਸ ਵੰਡ ਬਹੁਤ ਵਧੀਆ। ਤੇ ਮਗਰ ਦੇ ਸਾਹਮਣੇ ਫੀਮੇਲ ਇਹੋ ਕੱਟੀ ਹੈ ਜੀ।
ਹਾਂਜੀ, ਇਹੋ ਹੀ ਹੈ।
ਲਓ ਜੀ ਆ ਬੱਚਾ ਮਗਰ ਇਹਦੇ, ਫੀਮੇਲ ਕਾਫ ਆ, ਠੀਕ ਆ। ਅੱਛਾ ਤੇ ਹਰਮਨਵੀਰ ਕਿੰਨਾ ਕੁ ਦੁੱਧ ਚਵਾ ਦੂਗੀ ਇਹ?
16 ਲੀਟਰ ਦੁੱਧ ਸੰਧੂ ਸਾਹਿਬ ਚਵਾਊਗੀ ਜੀ।
15 ਤੋਂ ਬਾਹਰ ਹੱਸ ਹੱਸ ਕੇ ਪੂਰਾ ਚੱਲੂਗੀ ਪਲੱਸ।
ਵਧੀਆ ਜੀ ਵਧੀਆ, ਬਾਕੀ ਹੁਣ ਦਿਨ ਗਾੜੀ ਵਧੀਆ ਆ ਜਾਣੇ ਆ ਨਾ ਜੀ, ਗਰਮੀ ਦੇ ਦਿਨ ਤੇ ਬਸ ਇਹੋ ਰਹਿ ਗਏ 10-15 ਦਿਨ।
ਹਾਂ ਆ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਵੀਰਾਂ ਦਾ ਵੀ 16 ਲੀਟਰ ਕਪੈਸਿਟੀ ਜਿਹੜੀ ਇਹਦੀ ਰਹੂਗੀ। ਸੋ ਪੀਕ ਤੇ ਜਦੋਂ ਚੱਲੀ ਕਰਮਾਂ ਵਾਲੀ, ਠੀਕ ਆ। ਹੁਣ ਜਿਹੜੀ 12 ਲੀਟਰ ਆ, ਕੁਝ ਕੁ ਦਿਨ ਹਜੇ ਹੋਏ ਆ ਸੂਈ ਨੂੰ, ਬੌਲੇ ਤੋਂ ਹਜੇ ਸਾਫ਼ ਹੀ ਹੋਈ ਆ। ਤੇ 12 ਲੀਟਰ ਦੁੱਧ ਮੰਨ ਕੇ ਹੁਣ ਤੁਸੀਂ ਸੌਦਾ ਕਰ ਲਿਓ। ਤੇ ਇੱਕ ਵੀਰ ਹਰਮਨ ਜਿਹੜੀ ਆਪਣੇ ਕੋਲ ਆ ਚੌਥੇ ਨੰਬਰ ਤੇ ਆ ਝੋਟੀ ਆ, ਇਹਦਾ ਸੂਆ ਕਿਵੇਂ?
ਇਹਦਾ ਸੂਆ ਪਹਿਲਾਂ ਹੀ ਹੈ ਜੀ।
ਪਹਿਲਣ ਝੋਟੀ ਆ ਵੀ।
ਹਾਂਜੀ ਹਾਂਜੀ,
ਇਹਨਾਂ ਨੂੰ ਦਿਨ ਅੱਜ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਵੀ ਹਫ਼ਤਾ ਹੀ ਹੋ ਗਿਆ ਜੀ। ਇਹਦਾ ਬੱਚਾ ਬੈਠਾ, ਕੱਟਾ ਜੀ ਕੱਟਾ।
ਮਗਰ ਕੱਟਾ ਇਹਦੇ ਨਾਲ। ਲਓ ਜੀ ਆ ਮੇਲ ਕਾਫ ਆ ਇਹਦੇ, ਠੀਕ ਹੈ ਜੀ। ਵੈਸੇ ਫੀਮੇਲ ਕਾਫ 3 ਮੱਝਾਂ ਸੂਈਆਂ ਦੋਸਤੋ, ਫੀਮੇਲ ਕਾਫ ਜਿਹੜੀ ਆਪਾਂ ਤੁਹਾਨੂੰ ਸੈਕਿੰਡ ਲਾਸਟ ਦੇ ਵਿੱਚ ਝੋਟੀ ਦਿਖਾਈ ਹੈ 12 ਕਿਲੋ ਤੇ ਉਹਦੇ ਮਗਰ ਕੱਟੀ ਆ। ਤੇ ਬਾਕੀ ਆ ਦੋਨਾਂ ਮੱਝਾਂ ਦੇ ਝੋਟੀਆਂ ਦੇ ਮਗਰ ਜਿਹੜੇ ਕੱਟੇ ਆ ਮੇਲ ਕਾਫ ਆ। ਸੋ ਇਹ ਪਹਿਲਾ ਸੂਆ ਸੂਈ ਆ। ਤੇ ਇਹਦਾ ਥੱਲੇ ਦੁੱਧ ਵੀਰ ਹੁਣ ਕਿੰਨਾ ਦੱਸਿਆ ਜੀ?
ਇਹਦੇ ਹਲੇ 11 ਲੀਟਰ ਹੋਊਗਾ ਜੀ। ਇਹ ਵੀ ਹੁਣ ਬੋਲੇ ਤੋਂ ਸਾਫ਼ ਹੋ ਗਏ, ਹੋਣੀ ਚੱਲੀ ਹੈ ਜੀ।
ਅੱਜ ਕਿੰਨੇ ਦਿਨ ਦੱਸੇ?
7 ਕੁ ਦਿਨ ਹੋਏ ਆ ਜੀ ਇਹਦੇ, 7-8 ਦਿਨ ਹੋ ਗਏ।
7 ਕੁ ਦਿਨ ਹੋ ਗਏ। ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀਰ ਕੱਢੋ 11 ਕਿਲੋ ਦੋਸਤੋ ਇਹਦੇ ਥੱਲੇ ਹੁਣ ਜਿਹੜਾ ਬੌਲੇ ਸਾਫ਼ ਹੋਣ ਤੋਂ ਬਾਅਦ ਜੇਕਰ ਦੁੱਧ ਦੀ ਆਪਾਂ ਸ਼ੁਰੂਆਤ ਦੀ ਗੱਲ ਕਰੀਏ, ਸਟਾਰਟਿੰਗ ਦੀ ਗੱਲ ਕਰੀਏ, ਤੇ 11 ਕਿਲੋ ਇੱਕ ਸਟਾਰਟਿੰਗ ਹੋਈ ਆ ਇਸ ਝੋਟੀ ਦੀ। ਸੋ ਹਾਈਟ ਲੈਂਥ ਵੇਖਣ ਵਾਲੀ ਆ, ਠੀਕ ਆ ਜੀ। ਹਾਈਟ ਲੈਂਥ ਬਹੁਤ ਵਧੀਆ ਝੋਟੀਆਂ ਦੀ। ਸੋ ਥੱਲਿਓਂ ਵੀ ਕਰਮਾਂ ਵਾਲੀਆਂ ਜਿਵੇਂ ਜਿਵੇਂ ਚੁਆਈਆਂ ਹੋਣਗੀਆਂ ਉਵੇਂ ਉਵੇਂ ਖੁੱਲਦੇ ਜਾਣੇ ਆ ਪਸ਼ੂ ਥੱਲਿਓਂ। ਅਜੇ ਬੌਲਿਆਂ ਤੋਂ ਜਿਹੜੀ ਦੋਸਤੋ ਇੱਕ ਆਪਾਂ ਸਮਝ ਲਈਏ ਵੀ ਬੌਲੇ ਤੋਂ, ਕੱਚੇ ਬੌਲੇ ਤੋਂ ਪਸ਼ੂ ਬਾਹਰ ਹੀ ਹੋਏ ਆ। ਚਵਾਈਆਂ ਤਾਂ ਫਿਰ ਵੀਰ ਹਰਮਨ ਆ ਪੂਰੀਆਂ ਗਰਲ ਗਰਲ ਵਾਲਾ ਕੰਮ ਹੀ ਹੈ, ਐਂ ਭਰਾ ਭਰੂ ਚੰਗੇ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਲਓ ਜੀ, ਠੀਕ ਆ। ਸੋ ਇਹ ਵੀ ਦੋਸਤੋ ਪਹਿਲੇ ਸੂਬੇ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, 11 ਕਿਲੋ ਤੋਂ ਜਿਹੜੀ ਸ਼ੁਰੂਆਤ ਕੀਤੀ ਇਹਨੇ। ਤੇ ਮੁੱਲ ਵੀਰ ਹਰਮਨ ਇਹਦਾ ਵੀ ਫੋਨ ਤੇ ਫਿਰ?
ਹਾਂਜੀ ਹਾਂਜੀ ਸੰਧੂ ਸਾਹਿਬ, ਫੋਨ ਤੇ ਕਰਾਂਗੇ।
ਵੈਸੇ ਇਹ ਵੀ ਫੋਨ ਵਾਲਾ ਕੰਮ ਵੀ ਤੁਹਾਡਾ ਵਧੀਆ ਵੀ ਕਈਆਂ ਲਈ, ਤੇ ਬਾਕੀ ਕਈ ਵੀ ਇਤਰਾਜ਼ ਵੀ ਕਰਦੇ ਆ ਵੀ ਚਲੋ ਯਾਰ ਦੱਸਿਆ ਹੋਵੇ ਸਾਹਮਣੇ ਤੇ ਰਾਹ ਸਿਰ ਮਿਲ ਜਾਂਦਾ।
ਕੋਈ ਗੱਲ ਨਹੀਂ ਸੰਧੂ ਸਾਹਿਬ, ਗਾਂਹ ਤੋਂ ਪਰਸੋਂ ਜਿਹੜੀ ਵੀਡੀਓ ਪਾਉਣੀ ਉਹ 'ਚ ਦੱਸ ਦੇਣਗੇ ਜੀ। ਹੁਣ ਕਈਆਂ ਦਹਾਂ ਚੱਕਰ ਸੌਦੇ ਕਈਆਂ ਮੱਝਾਂ ਦੇ ਹੁਣ ਚੱਲਣ ਡਏ ਆ।
ਦੱਸ ਦੇਣਗੇ ਵੀ ਚੱਲਣ ਦੀ ਗੱਲਬਾਤ ਤੁਹਾਡਾ ਪਸ਼ੂ
ਹਾਂਜੀ ਹਾਂਜੀ, ਆਪਾਂ ਦੇ ਵੀਡੀਓ ਦਾ ਪਾਉਣ ਦਾ ਇਹ ਆਪਣਾ ਵਾ ਵੀ ਪਤਾ ਲੱਗਦਾ ਰਹਿੰਦਾ ਹਰ ਕੇ ਭੈਣ ਭਰਾ ਨੂੰ ਵੀ ਮੱਝਾਂ ਆਈਆਂ।
ਆ ਤੇ ਬਿਲਕੁਲ ਜੀ।
ਹੁਣ ਤੁਹਾਡੇ ਸਾਹਮਣੇ ਅੰਦਰ ਉਹ ਮੱਝ ਦਾ ਸੌਦਾ ਹੋ ਗਿਆ, ਕੱਲ ਵੀ ਤੁਹਾਨੂੰ ਮੈਂ ਕਿਹਾ ਸੀ ਤੇ ਕੱਲ ਵੀ ਦੋ ਮੱਝਾਂ ਆਪਣੀਆਂ ਗਈਆਂ ਜੀ।
ਹਾਂ, ਵਿਕ ਗਏ ਪਸ਼ੂ ਡੇਲੀ ਦੇ ਵਿੱਚ ਇੱਕ ਦੋ ਪਸ਼ੂ ਵਿਕ ਜਾਂਦੇ ਆ ਵੈਸੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਕੋਈ ਨਹੀਂ, ਆਪਾਂ ਅਗਲੀ ਵੀਡੀਓ ਸਾਰਿਆਂ ਦੇ ਪਾ ਦਿਆ ਕਰਾਂਗੇ ਜੀ ਰੇਟ।
ਆ ਜ਼ਰੂਰ ਜੀ ਜ਼ਰੂਰ, ਥੱਲੇ ਚਲਾ ਦਈਦੇ ਆ ਓਨਰ ਦੇ।
ਹਾਂਜੀ,
ਤੇ ਇੱਕ ਵੀਰ ਹਰਮਨ ਇੱਕ ਨੰਬਰ ਬੋਲ ਦਈਏ ਆਪਣੇ।
98767 00714 ਜੀ।
ਹਾਂਜੀ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਆ ਵੀਰ ਹਰਮਨ ਦੇ ਨੰਬਰ ਸਕਰੀਨ ਤੇ ਬਿਲਕੁਲ ਥੱਲੜੀ ਸਾਈਡ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਤੇ ਪਸ਼ੂ ਤੁਸੀਂ ਇੱਧਰ ਨਿਗਾਹ ਮਾਰ ਲਓਗੇ ਦੋਸਤੋ, ਕੋਈ 8 9 8 7 ਨਗ ਜਿਹੜੇ ਆ ਉਹ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ ਇਸ ਫਾਰਮ ਦੇ ਉੱਪਰ। ਪਸ਼ੂ ਕਿਸੇ ਟਾਈਮ ਵੀ ਮੇਰਾ ਵੀਰ ਕੋਈ ਵੇਖਣ ਆ ਸਕਦਾ, ਠੀਕ ਹੈ ਜੀ। ਇੱਕ ਨਹੀਂ ਆਉਂਦਾ ਪਸੰਦ, ਦੂਜੇ ਨੂੰ ਤੁਸੀਂ ਚੈੱਕ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੀ। ਹੋਰ ਵੀਰ ਹਰਮਨ ਕੋਈ ਗੱਲਬਾਤ ਕਹਿਣੀ ਹੋਵੇ ਤੇ?
ਉਹ ਸੰਧੂ ਸਾਹਿਬ ਬਸ ਠੀਕ, ਵਧੀਆ ਜੀ।
ਠੀਕ ਹੈ ਭਰਾ ਜੀ।
ਹਾਂਜੀ ਹਾਂਜੀ।
ਅੱਜ ਗਰਮੀ ਤੇ ਨਹੀਂ ਲੱਗਦੀ?
ਨਹੀਂ, ਅੱਜ ਗਰਮੀ ਹੈਗੀ, ਅੱਜ ਥੋੜ੍ਹੀ ਆ, ਫਰਕ ਆ ਜੀ ਉਦੋਂ ਨਾਲੋਂ।
ਅੱਛਾ ਠੀਕ ਆ, ਠੀਕ
ਬਸ ਹੁਣ ਰਹਿ ਗਈ 20 ਕੁ ਦਿਨ ਗਰਮੀ ਗਈ ਹੁਣ, ਬਸ ਸਿਆਲ ਦੀ ਤਿਆਰੀ ਹੈ।
ਠੀਕ ਆ, ਠੀਕ ਆ, ਬਸ ਬਿਲਕੁਲ। ਲਓ ਵੀ ਦੋਸਤੋ, ਇਹ ਨਾਗ ਨੇ ਵੀਰ ਹਰਮਨ ਉਹਨਾਂ ਦੇ ਕੋਲ ਅੱਜ ਪਿੰਡ ਰਾਣੀ ਵਲਾਹ ਆਪਣੀ ਖਾਸ ਵਿਜ਼ਿਟ ਸੀਗੀ। ਚੋਹਲਾ ਸਾਹਿਬ ਤੇ ਬ੍ਰਹਮਪੁਰੇ ਦੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਆ ਜਾਂਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।